ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੋਗ ਵਿੱਚ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਚੜ੍ਹਦੀ ਕਲਾ 'ਚ। ਅੱਜ ਅਸੀਂ ਚੱਲੇ ਹਾਂ ਜੀ ਧਮਤਾਨ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਤੁਹਾਨੂੰ ਸਾਰਾ ਵਲੋਗ ਦਿਖਾਵਾਂਗੇ ਆਪਾਂ। ਆਪਣੇ ਵਲੋਗ ਨਾਲ ਸਾਡਾ ਬਣੇ ਰਹੋ, ਸਾਰੇ ਦਰਸ਼ਨ ਤੁਹਾਨੂੰ ਕਰਾਵਾਂਗੇ ਤੇ ਹੋਰ ਵੀ ਕੋਸ਼ਿਸ਼ ਕਰਾਂਗੇ ਇੱਕ ਦੋ ਥਾਂ 'ਤੇ ਜਾਣ ਦੀ, ਜਿੰਨਾ ਹੋ ਸਕੇ ਸਾਰਾ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਆਪਣੇ ਨਾਲ ਤੇ ਆਪਾਂ ਹੁਣ ਚੱਲੇ ਹਾਂ ਜੀ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਲਹਿਰੇ। ਲਹਿਰੇ ਪਹੁੰਚ ਗਏ ਹਾਂ। ਗੁਰਧਿਆਨ ਹੋਰੀ ਅੱਗੇ ਚੱਲ ਰਹੇ ਨੇ ਤੇ ਅਸੀਂ ਆ ਰਹੇ ਹਾਂ ਪਿੱਛੇ, ਕਿਉਂਕਿ ਇਸ ਹੱਥ ਦਾ ਗੁਰਧਿਆਨ ਨੂੰ ਪਤਾ, ਅਸੀਂ ਕਿਤੇ ਗਏ ਨਹੀਂ, ਪਹਿਲੀ ਵਾਰ ਜਾ ਰਹੇ ਹਾਂ। ਲਓ ਜੀ, ਹੁਣ ਪਹੁੰਚ ਚੁੱਕੇ ਹਾਂ ਆਪਾਂ ਮੋਨਕ। ਮੋਨਕ ਪਹੁੰਚ ਚੁੱਕੇ ਹਾਂ ਜੀ। ਇਸ ਤੋਂ ਬਾਅਦ ਆਪਾਂ ਅੱਗੇ ਚੱਲਾਂਗੇ, ਧਮਤਾਨ ਸਾਹਿਬ ਚੱਲਾਂਗੇ ਪਹਿਲਾਂ ਆਪਾਂ, ਅੱਗੇ ਅੱਗੇ ਦੇਖਾਂਗੇ। ਬਣੇ ਰਹੋ ਆਪਣੇ ਨਾਲ ਤੇ ਬਣੇ ਰਹੋ। ਲਓ ਜੀ, ਇੱਥੇ ਆਏ ਸੀ, ਰਸਤਾ ਭੁੱਲ ਗਏ ਜੀ, ਫਿਰ ਰਸਤਾ ਪੁੱਛਣਾ ਪਿਆ ਸਾਨੂੰ, ਮਿਸਟੇਕ ਹੋ ਗਈ ਥੋੜ੍ਹੀ, ਪਿੱਛੇ ਹੀ ਗਲਤ ਮੁੜ ਗਏ ਸੀਗੇ।
ਲਓ ਜੀ, ਪਹੁੰਚਣ ਵਾਲੇ ਆਪਾਂ,
ਇੱਥੋਂ ਹੁਣ ਆਪਾਂ ਚੱਲ ਪਏ ਧਮਤਾਨ ਸਾਹਿਬ ਨੂੰ।
ਭੁੱਲ ਗਏ ਸੀਗੇ, ਗਲਤ
ਲਓ ਜੀ, ਰਸਤਾ ਪੁੱਛ ਕੇ ਅੱਗੇ ਆਪਾਂ ਚੱਲੇ ਆ ਤੇ ਹੁਣ ਆਪਾਂ ਪਹੁੰਚਾਂਗੇ ਧਮਤਾਨ ਸਾਹਿਬ ਲਵੀ ਆ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ ਧਮਤਾਨ ਸਾਹਿਬ ਜੀਂਦ, ਹਰਿਆਣੇ 'ਚ ਪੈ ਜਾਂਦਾ ਇਹ। ਬਹੁਤ ਸੁੰਦਰ ਸਥਾਨ ਬਣਿਆ ਹੋਇਆ। ਇਹ ਜਿਹੜਾ ਆਪਾਂ ਧਮਤਾਨ ਸਾਹਿਬ ਗੁਰਦੁਆਰਾ ਸਾਹਿਬ ਦਾ ਬਲੌਗ ਹੈ, ਉਹ ਅਲੱਗ ਆਪਾਂ ਨੇ ਪਾਇਆ, ਸਾਰਾ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਉਹਦੇ ਵਿੱਚ, ਜਿੰਨਾ ਹੋ ਸਕਿਆ ਵਾਹਵਾ। ਉਹ ਅਲੱਗ ਬਲੌਗ ਪਾਵਾਂਗੇ ਆਪਾਂ, ਸਾਰਾ ਆਪਣਾ ਬਲੌਗ ਦੇਖਿਓ, ਕਿਉਂਕਿ ਚਲੋ ਇਹ ਜਿਹੜਾ ਬਲੌਗ ਹੈ, ਇਹ ਆਪਣਾ ਰਸਤੇ ਵਾਲਾ ਬਲੌਗ ਹੈ, ਆਪਾਂ ਦਿਖਾਵਾਂਗੇ ਕਿੱਥੇ ਕਿੱਥੇ ਗਏ ਹਾਂ ਬਸ ਮੋਟਾ ਮੋਟਾ। ਤੇ ਇਹ ਗੁਰਦੁਆਰਾ ਸਾਹਿਬ ਦਾ ਬਲੌਗ ਹੈ, ਅਲੱਗ ਆਪਾਂ ਅਪਲੋਡ ਕਰਾਂਗੇ। ਇਤਿਹਾਸ ਬਾਰੇ ਵੀ ਜਾਣਕਾਰੀ ਦਿੱਤੀ, ਜਿੰਨਾ ਕੁ ਆਪਾਂ ਨੂੰ ਪਤਾ ਲੱਗਿਆ, ਕੋਸ਼ਿਸ਼ ਕਰੀਏ ਦੱਸਣ ਦੀ, ਸਾਰਾ ਤੁਹਾਨੂੰ ਦਿਖਾਇਆ ਉਹਦੇ ਵਿੱਚ ਆਪਾਂ ਨੇ। ਇਹਦੇ ਵਿੱਚ ਤਾਂ ਆਪਾਂ ਇੱਕ ਬਸ ਮੋਟਾ ਮੋਟਾ ਤੁਹਾਨੂੰ ਦਿਖਾਵਾਂਗੇ। ਇਹ ਹੈ ਗੁਰਦੁਆਰਾ ਸਾਹਿਬ ਸ੍ਰੀ ਧਮਤਾਨ ਸਾਹਿਬ ਜੀਂਦ। ਕਰੋ ਜੀ ਦਰਸ਼ਨ। ਬਾਕੀ ਆਪਣਾ ਸਾਰਾ ਵਲੌਗ ਜ਼ਰੂਰ ਦੇਖਿਓ, ਉਹਦੇ ਵਿੱਚ ਆਪਾਂ ਜਮਾਂ ਡੀਪਲੀ ਦਿਖਾਇਆ ਸਾਰਾ ਕੁਛ ਆਪਾਂ ਤੁਹਾਨੂੰ ਅੰਦਰੋਂ। ਲਓ ਜੀ, ਇਹ ਬਾਹਰੇ ਬਾਜ਼ਾਰ ਲੱਗਿਆ ਹੋਇਆ ਥੋੜ੍ਹਾ ਮੋਟਾ ਲੱਗਦਾ ਜਿਹੜਾ, ਕਿਉਂ ਸਵੇਰੇ ਟਾਈਮ ਹੀ ਸੀਗਾ, ਥੋੜ੍ਹਾ ਘੱਟ ਸੀਗਾ, ਦਿਨੇ ਦਿਨੇ ਫਰਕ ਪਈ ਜਾਂਦਾ। ਦੁਕਾਨਾਂ ਲੱਗੀਆਂ ਹੋਈਆਂ ਸੀ, ਸੰਗਤ ਬਹੁਤ ਪਹੁੰਚ ਰਹੀ ਸੀ ਐਤਵਾਰ ਕਰਕੇ। ਲਓ ਜੀ, ਕਰੋ ਦਰਸ਼ਨ। ਇਸ ਤੋਂ ਬਾਅਦ ਹੁਣ ਆਪਾਂ ਫਿਰ ਅੱਗੇ ਵੀ ਚੱਲਾਂਗੇ, ਇੱਕ ਦੋ ਥਾਵੇਂ ਹੋਰ ਚੱਲਾਂਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਬਣੇ ਰਹੋ ਆਪਣੇ ਵਲੌਗ ਨਾਲ। ਅੰਦਰ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਦੇ ਸਾਰੇ, ਬਹੁਤ ਸੁੰਦਰ ਸਥਾਨ ਬਣਿਆ ਹੋਇਆ। ਇਹ ਦੁਕਾਨਾਂ ਲੱਗੀਆਂ ਹੋਈਆਂ ਬਾਹਰ, ਬੱਚਿਆਂ ਨੇ ਕੁਛ ਮਾੜਾ ਮੋਟਾ ਗਾਹਨ ਹੋਣਾ ਜਿਹੜਾ ਲੈਣਾ ਸੀ, ਕੁਛ ਲੈ ਲਿਆ ਸੀ ਮਾੜਾ ਮੋਟਾ। ਇਹ ਮੇਨ ਐਂਟਰੀ ਗੇਟ ਹੈ, ਜਿਹੜਾ ਪਹਿਲਾਂ ਦਿਖਾਇਆ ਸੀ ਉਹ ਪੁਰਾਣੀ ਡਿਊਟੀ ਸੀਗੀ, ਹੁਣ ਇਹ ਨਵਾਂ ਗੇਟ ਬਣ ਚੁੱਕਿਆ। ਇਹ ਡਿਊਟੀ ਨਵੀਂ ਬਣੀ ਆ, ਇੱਥੋਂ ਐਂਟਰੀ ਹੁੰਦੀ ਆ। ਬਹੁਤ ਵੱਡਾ ਸਥਾਨ ਬਣਿਆ ਹੋਇਆ।
ਗੁਰਦੁਆਰਾ ਸ੍ਰੀ ਧਮਤਾਨ ਸਾਹਿਬ ਜੀ ਤੋਂ ਫਿਰ ਆਪਾਂ ਅੱਗੇ ਨੂੰ ਚੱਲ ਪਏ ਜੀ।
ਅੱਗੇ ਜਾ ਰਹੇ ਸੀ ਅਸੀਂ ਪਿੰਡਾਂ 'ਚ, ਹਰਿਆਣੇ ਦੇ ਪਿੰਡ ਨੇ, ਪਹਿਲੀ ਵਾਰ ਆਏ ਸੀ ਆਪਾਂ ਇੱਧਰ, ਦੇਖਿਆ ਵੀ ਨਹੀਂ ਹੋਇਆ ਸੀ, ਆਪਾਂ ਨੂੰ ਪਤਾ ਵੀ ਨਹੀਂ, ਪੁੱਛ ਪੁੱਛ ਕੇ ਅਸੀਂ ਗਏ, ਸਾਨੂੰ ਰਸਤੇ ਦਾ ਵੀ ਨਹੀਂ ਪਤਾ ਸੀਗਾ ਕਿਉਂਕਿ ਫਸਟ ਟਾਈਮ ਇੱਧਰ ਆਏ ਹੋਏ ਸੀਗੇ। ਬਾਕੀ ਇਹ ਪਿੰਡਾਂ 'ਚ ਆਪਾਂ ਕਿਤੇ ਪਹਿਲਾਂ ਵੀ ਨਹੀਂ ਆਏ ਤੇ ਚਲੋ ਸੋਚਿਆ ਪਿੰਡਾਂ ਦੇ video ਬਣਾ ਲਈਏ। ਅਲੱਗ-ਅਲੱਗ ਮਾਹੌਲ ਹੁੰਦਾ ਸਾਰੇ ਪਿੰਡਾਂ ਦਾ ਨਾ, ਜਿੰਨੀ ਕੋਸ਼ਿਸ਼ ਹੋ ਸਕੀ। ਕੋਈ ਬਾਈਕ 'ਤੇ ਕਰ ਬਾਹਲੀ ਤੇ ਨਹੀਂ ਬਣਦੀ, ਥੋੜ੍ਹਾ ਤੇਜ਼ ਜਾਣਾ ਪੈਂਦਾ, ਟਾਈਮ ਬਹੁਤ ਲੱਗ ਜਾਂਦਾ, ਪਰ ਫਿਰ ਵੀ ਕੋਸ਼ਿਸ਼ ਕਰੀ ਸੀ ਜਿੰਨਾ ਕੁ ਹੋ ਸਕਿਆ video ਕੈਚ ਕਰਨ ਦੀ। ਇਹ ਪਿੰਡ ਨੇ ਜੀ ਹਰਿਆਣੇ ਦੇ। ਮੋਟਰਸਾਈਕਲ ਤੋਂ ਥੋੜ੍ਹਾ ਜਿਹਾ ਘੱਟ ਪਤਾ ਲੱਗਦਾ। ਅੱਗੇ ਅਸੀਂ ਰਸਤਾ ਪੁੱਛ ਪੁੱਛ ਕੇ ਜਾ ਰਹੇ, ਅੱਗੇ ਜਾਣਾ ਸੀ ਅਸੀਂ ਨੇ ਹੰਸ ਡਹਿਰ। ਹੰਸ ਡਹਿਰ ਹਰਿਆਣੇ ਦਾ ਇੱਕ ਪਿੰਡ ਆ, ਉੱਥੇ ਇੱਕ ਤੀਰਥ ਸਥਾਨ ਬਣਿਆ ਹੋਇਆ, ਉੱਥੇ ਜਾਣਾ ਸੀ ਆਪਾਂ ਨੇ, ਕਿਉਂਕਿ ਅਸੀਂ ਤਾਂ ਪਹਿਲੀ ਵਾਰ ਗਏ ਸੀ। ਸਾਡੇ ਬਾਪੂ ਹੋਰੀ ਪਹਿਲਾਂ ਜਾਂਦੇ ਰਹੇ ਨੇ, ਬਾਬਾ ਜਗਦੀਸ਼ ਮੁਨੀ ਸਮਾਧ ਤੋਂ ਗੱਡੀ ਲੈ ਕੇ ਜਾਂਦੇ ਹੁੰਦੇ ਨੇ। ਤੋ ਗੁਰਧਿਆਨ ਦੇ ਡੈਡੀ ਨੇ ਵੀ ਕਿਹਾ ਸੀਗਾ ਵੀ ਉੱਥੇ ਵੀ ਜਾ ਕੇ ਆਇਓ। ਚਲੋ ਉੱਥੋਂ ਉਹਨਾਂ ਦਾ ਲਵੀ ਹੈਗਾ ਜੀ, 15-20 ਕਿਲੋਮੀਟਰ ਦੂਰ ਹੈਗਾ ਸੀਗਾ। ਦੇਖੋ ਸਾਨੂੰ ਰਸਤੇ ਦਾ ਨਹੀਂ ਪਤਾ, ਸ਼ਾਇਦ ਤਾਂ ਫਰਕ ਹੋ ਸਕਦਾ ਸੀ, ਮੰਡ ਪਰਾਂ ਪਰਾਂ ਬਾਗੇ ਹੋਈਏ। ਤੇ ਰਸਤੇ 'ਚ ਜਾ ਰਹੇ ਸੀਗੇ, ਫਿਰ video ਬਣਾਉਂਦੇ ਰਹੇ, ਜਿੰਨਾ ਕੁ ਬਣ ਸਕੀ ਦਿੱਲੀ video ਬਣਾ ਰਿਹਾ ਸੀਗਾ, ਕਿਉਂਕਿ ਮੂਹਰੇ ਬੈਠਾ ਸੀ ਬਾਈਕ 'ਤੇ, ਗੁਰਧਿਆਨ ਚਲਾ ਰਿਹਾ ਸੀਗਾ, ਤਾਂ ਕਰਕੇ ਥੋੜ੍ਹੀ ਮੋਬਾਈਲ ਹਿੱਲੀ ਵੀ ਜਾ ਰਿਹਾ। ਖੈਰ ਇਹ ਪਿੰਡ ਨੇ ਜੀ ਹਰਿਆਣੇ ਦੇ ਸਾਰੇ, ਦੇਖੋ ਤੁਸੀਂ। ਇੱਟਾਂ ਇੱਥੇ ਜਿਹੜੀ ਥੱਲੇ ਲੋਕਟ ਲਾਈ ਹੁੰਦੀ ਹੈ, ਉਹ ਟਾਈਪ ਦੀ ਇੱਟ ਲੱਗੀ ਹੋਈ ਸੀਗੀ। ਜਿੰਨਾ ਕੁ ਹੋ ਸਕਿਆ ਕੋਸ਼ਿਸ਼ ਕੀਤੀ ਆਪਾਂ ਨੇ ਕੈਚ ਕਰਨ ਦੀ। ਉਹ ਟਾਈਮ ਥੋੜ੍ਹਾ ਘੱਟ ਸੀਗਾ ਤੇ ਖੜ੍ਹ ਕੇ ਚੱਲ ਗੱਲਬਾਤ ਵੀ ਪੁੱਛੀ ਜਾਂਦੀ ਕੋਈ ਹੋ ਜਾਂਦਾ ਹੈ ਨਾ, ਪਰ ਥੋੜ੍ਹੀ ਦਿੱਕਤ ਸੀਗੀ ਵੀ ਟਾਈਮ ਦੀ, ਕਿ ਵਾਪਸ ਆਉਣਾ ਸੀ ਅਸੀਂ ਨੇ, ਕਾਫੀ ਦੂਰ ਸੀਗਾ। ਅਸੀਂ ਚੱਲਦੇ ਗਏ ਚੱਲਦੇ ਗਏ, ਪੁੱਛਿਆ ਬਹੁਤ ਥਾਂ, ਮੈਨੂੰ ਲੱਗਦਾ ਘੱਟੋ ਘੱਟ 20 ਥਾਂ ਪੁੱਛਿਆ ਹੋਊਗਾ ਅਸੀਂ ਨੇ ਰਸਤਾ ਹੰਸ ਡਹਿਰ ਦਾ। ਸਾਨੂੰ ਰਸਤਾ ਨਹੀਂ ਪਤਾ ਸੀ ਬਿਲਕੁਲ ਵੀ, ਕਿਉਂਕਿ ਪਹਿਲਾਂ ਅਸੀਂ ਉਰਾਂ ਲਵੋ ਪੁੱਛ ਰਹੇ ਸੀ ਜਦੋਂ ਆਪਾਂ ਅਸੀਂ ਧਮਤਾਨ ਸਾਹਿਬ ਤੋਂ ਚੱਲੇ ਸੀਗੇ ਅਸੀਂ, ਉੱਥੇ ਵੀ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਸੀ ਵੀ ਇਹ ਕਿੱਧਰ। ਫਿਰ ਅਸੀਂ ਚਲੋ ਪਤਾ ਕਰਿਆ ਵੀ ਇੱਧਰ ਨੂੰ ਮਾੜਾ ਮੋਟਾ ਹਿਸਾਬ ਨਾਲ ਅਸੀਂ ਚੱਲੀ ਗਏ, ਫਿਰ ਗਾਹਾਂ ਜਾ ਕੇ ਲਵੇ ਪਹੁੰਚ ਕੇ ਪਤਾ ਲੱਗਣ ਲੱਗਿਆ, ਫਿਰ ਸਾਨੂੰ ਦੱਸਿਆ ਉਹਨਾਂ ਨੇ। ਤੇ ਫਿਰ ਅਸੀਂ ਚੱਲਦੇ ਚਲੇ ਗਏ, ਚੱਲਦੇ ਚਲੇ ਵੀ ਚਲੋ ਹੁਣ ਚੱਲੇ ਤਾਂ ਹੈਗੇ ਆ, ਹੁਣ ਤਾਂ ਪਹੁੰਚ ਕੇ ਹਟਾਂਗੇ, ਥੋੜ੍ਹਾ ਮੋਟਾ ਵੱਧ ਲੱਗ ਜੂਗਾ। ਘੱਟੋ ਘੱਟ ਅਸੀਂ ਨੇ ਉਸ ਦਿਨ 200-300 ਕਿਲੋਮੀਟਰ ਵਾਂਗੂ ਸਫ਼ਰ ਕੱਢਤਾ ਹੋਊਗਾ। ਲਓ ਜੀ ਅਸੀਂ ਹੋਏ ਇਕੱਠੇ ਭਰਾ, ਥੋੜ੍ਹਾ ਜਿਹਾ ਦਿੱਲੀ ਨੇ ਸਾਡੇ ਕਣੀ ਵੀ ਕਰਤੀ video. ਇਹ ਲਓ ਜੀ ਕਾਵੜ ਜੋ ਲੈ ਕੇ ਆਉਂਦੇ ਨੇ ਕਾਵੜੀਏ ਭਰਾ, ਕਿ ਹੁਣ ਰਸਤੇ 'ਚ ਬਹੁਤ ਮਿਲੇ ਜੋ ਹਰਿਦੁਆਰ ਤੋਂ ਕਾਵੜ ਲੈ ਕੇ ਆਉਂਦੇ ਨੇ। ਪੁੱਛ ਪੁਛਾ ਕੇ ਅਸੀਂ ਹੌਲੀ ਹੌਲੀ ਡਿੱਗਦੇ ਪੈਂਦੇ ਡਿੱਗਦੇ ਪੈਂਦੇ ਲਵੇ ਲੱਗ ਚੁੱਕੇ ਹਾਂ। ਦਿਖਾਵਾਂਗੇ, ਬਸ ਪਹੁੰਚਣ ਵਾਲੀ ਆ ਹੁਣ ਆਪਾਂ, ਕੋਈ ਬਾਹਲਾ ਦੂਰ ਨਹੀਂ ਹੈਗਾ, ਥੋੜ੍ਹੀ ਰਹਿ ਗਿਆ ਇੱਥੋਂ ਬਾਅਦ। ਪਰ ਪੁੱਛਣਾ ਬਹੁਤ ਵਾਰੀ ਪਿਆ, ਮੈਨੂੰ ਲੱਗਦਾ ਘੱਟੋ ਘੱਟ 20 ਕੁ ਵਾਰੀ ਪੁੱਛਿਆ ਹੋਊਗਾ ਅਸੀਂ ਨੇ ਰਸਤਾ।
ਕਿ ਸਾਨੂੰ ਬਿਲਕੁਲ ਨਹੀਂ ਪਤਾ ਸੀ। ਪਹਿਲਾਂ ਪਹਿਲਾਂ ਤਾਂ ਉਹਨਾਂ ਲੋਕਾਂ ਨੂੰ ਵੀ ਨਹੀਂ ਪਤਾ ਸੀ ਵੀ ਕਿੱਥੇ ਆ। ਬਸ ਅਸੀਂ ਆਪਦੇ ਹਿਸਾਬ ਨਾਲ ਖਨੌਰੀ ਨੂੰ ਪੁੱਛ ਕੇ ਜੀ, ਖਨੌਰੀ ਦੇ ਲਵੇ ਜਾ ਕੇ ਪਿੰਡ ਆ ਇੱਕ ਇਹ। ਖਨੌਰੀ ਬਾਰਡਰ ਆਪਣਾ ਧਰਨਾ ਲੱਗਿਆ ਹੋਇਆ ਸੀ ਕਿਸਾਨਾਂ ਦਾ। ਬਾਰਡਰ ਤੋਂ ਇੱਕ ਸਾਈਡ ਸੜਕ ਮੁੜਦੀ ਆ ਸਿੰਗਲ ਸਕੂਲ ਕੋਲੋਂ, ਉੱਥੇ ਜਾ ਕੇ ਥੋੜ੍ਹਾ ਗਾਹਾਂ ਜਾ ਕੇ 2 ਕਿਲੋਮੀਟਰ 3 ਕਿਲੋਮੀਟਰ ਪਿੰਡ ਆ ਇਹ। ਦੇਖੋ ਜੀ, ਇਹ ਵੀ ਕਾਵੜ ਲੈ ਕੇ ਆਉਂਦੇ ਨੇ ਜਿਹੜੇ। ਇੱਥੇ ਫੇਰ ਖੜ੍ਹ ਕੇ ਪੁੱਛਿਆ ਸੀ ਨੇ, ਇਹ ਆਪਣੇ ਕਾਵੜ ਲੈ ਕੇ ਆਉਂਦੇ ਨੇ। ਦੇਖੋ ਸਾਹਮਣੇ ਦੇਖ ਰਹੇ ਤੁਸੀਂ, ਬਹੁਤ ਭਰਾ ਕਾਵੜ ਲੈ ਕੇ ਆ ਰਹੇ ਸੀ, ਰਸਤੇ 'ਚ ਬਹੁਤ ਮਿਲੇ ਸਾਨੂੰ। ਇੱਥੇ ਜੀ ਫੇਰ ਰਸਤਾ ਪੁੱਛਿਆ, ਰਸਤਾ ਬਹੁਤ ਵਾਰੀ ਪੁੱਛਣਾ ਪਿਆ, ਕਿਉਂਕਿ ਆਪਾਂ ਜਿੱਦੇ ਪਹਿਲੀ ਵਾਰ ਜਾਂਦੇ ਹਾਂ, ਆਪਾਂ ਨੂੰ ਨਹੀਂ ਪਤਾ ਹੁੰਦਾ ਨਾ, ਥੋੜ੍ਹੀ ਦਿੱਕਤ ਆ ਜਾਂਦੀ ਹੈ। ਸਾਨੂੰ ਬਿਲਕੁਲ ਨਹੀਂ ਪਤਾ ਸੀਗਾ। ਅਤੇ ਕਾਵੜ ਲੈ ਕੇ ਫਿਰ ਕਾਵੜੀਏ ਭਰਾ ਸਾਨੂੰ ਬਹੁਤ ਮਿਲੇ ਰਸਤੇ 'ਚ। ਫਿਰ ਭਰਾਵਾਂ ਨੇ ਦੱਸਿਆ, ਇੱਕ ਹੰਸ ਡਹਿਰ ਦਾ ਨਾਂ ਭੁੱਲ ਜਾਇਆ ਕਰੀਏ ਅਸੀਂ। ਇੱਕ ਵਾਰੀ ਇੱਥੇ ਗੁਰਧਿਆਨ ਨੇ ਹੋਰ ਹੀ ਕੁਛ ਕਹਿ ਤਾ, ਹੰਸ ਡਹਿਰ ਪਿੰਡ ਆ, ਕੁਛ ਹੋਰ ਹੀ ਕਿਹਾ ਹੈਗਾ, ਹੰਸ ਹਠੂਰ ਪਤਾ ਨਹੀਂ ਕੀ ਕਹਿ ਤਾ ਗੁਰਧਿਆਨ ਨੇ, ਉਹ ਉਲਝ ਕੇ ਭਰਾ ਜੀ ਦੱਸ ਰਹੇ ਸੀਗੇ। ਫਿਰ ਦੁਬਾਰੇ ਯਾਦ ਆ ਵੀ ਹੰਸ ਡਹਿਰ ਹੈ। ਫਿਰ ਉਹਨਾਂ ਨੂੰ ਦੱਸਿਆ, ਕਹਿੰਦੇ ਵੀ ਇੱਥੋਂ ਨੇੜੇ ਹੀ ਆ ਬਸ ਐਂ ਕਰਕੇ। ਫਿਰ ਅਸੀਂ ਚਲੋ ਇਹ ਤੋਂ ਬਾਅਦ ਵੱਡੇ ਰੋਡ 'ਤੇ ਚੜ੍ਹਾਂਗੇ, ਥੋੜ੍ਹੀ ਦੂਰ ਹੀ ਰਹਿ ਗਿਆ ਬਸ। ਇਹ ਗੁਰਦੁਆਰਾ ਸਾਹਿਬ ਹੈ, ਰਸਤੇ 'ਚ ਪਿੰਡ 'ਚ ਪੈਂਦਾ ਸੀਗਾ। ਫਿਰ ਅਸੀਂ ਚੱਲਦੇ ਗਏ ਚੱਲਦੇ ਗਏ, ਇੱਧਰੋਂ ਅਗਲੇ ਪਿੰਡ ਤੋਂ ਬਾਅਦ ਵੱਡੇ ਰੋਡ 'ਤੇ ਚੜ੍ਹਾਂਗੇ ਆਪਾਂ। ਵੱਡੇ ਰੋਡ ਤੋਂ ਜਾ ਕੇ ਫਿਰ ਥੋੜ੍ਹਾ ਜਿਹਾ ਲਵੀ ਸੀਗਾ, ਉਹ ਵੀ ਤੁਹਾਨੂੰ ਦੱਸਾਂ, ਉੱਥੇ ਵੀ ਅਸੀਂ ਭੁੱਲ ਗਏ ਸੀ, ਗਾਂਹ ਲੰਘ ਗਏ ਸੀ। ਇੱਕ ਸਾਈਡ ਮੁੜਨਾ ਸ਼ਾਇਦ ਉੱਥੋਂ ਵੀ ਗਲਤ ਮੁੜਿਆ ਗਿਆ, ਅਸੀਂ ਅੱਗੇ ਲੰਘ ਗਏ, ਇੰਨਾ ਅੱਗੇ ਜਾਣਾ ਨਹੀਂ ਹੈਗਾ ਸੀਗਾ। ਹਜੇ ਰੋਡ ਵੱਡਾ ਆਊਗਾ, ਹਜੇ ਪਿੰਡ 'ਚ ਵੀ ਦਿਖਾ ਰਿਹਾ ਤੁਹਾਨੂੰ। ਇਹਦੇ ਪਿੰਡ ਹਰਿਆਣੇ ਦੇ ਸਾਰੇ ਮਾਹੌਲ ਵੈਸੇ ਉਹੋ ਜਿਹੀ ਆ, ਬੋਲ ਚਾਲ ਦਾ ਫਰਕ ਹੁੰਦਾ ਵੈਸੇ। ਲਓ ਜੀ, ਵੱਡੇ ਰੋਡ 'ਤੇ ਆਪਾਂ ਚੜ੍ਹ ਚੁੱਕੇ ਹਾਂ। ਇਹ ਆਪਣਾ ਆ ਗਿਆ ਤੁਹਾਡਾ ਖਨੌਰੀ ਬਾਰਡਰ, ਜਿੱਥੇ ਆਪਣਾ ਕਿਸਾਨਾਂ ਦਾ ਧਰਨਾ ਚੱਲਿਆ ਜੀ, ਆਹ ਉਹੀ ਰੋਡ ਆ ਗਿਆ।
ਸਰ ਤੀਰਥ ਸਥਾਨ ਹੰਸ ਡਹਿਰ ਵਿਖੇ ਪਹੁੰਚੇ। ਇੱਥੇ ਵੀ ਧਰਮ ਸਥਾਨ ਬਣਿਆ ਹੋਇਆ, ਸਰੋਵਰ ਬਣਿਆ ਹੋਇਆ, ਇੱਥੇ ਪਹੁੰਚੇ ਆਪਾਂ, ਦਰਸ਼ਨ ਕਰੇ ਸਾਰੇ। ਇਹਦਾ ਵੀ ਬਲੌਗ ਆ ਜਿਹੜਾ ਆਪਾਂ ਅਲੱਗ ਅਪਲੋਡ ਕਰਿਆ, ਪੂਰਾ ਬਲੌਗ ਬਣਾਇਆ ਆਪਾਂ, ਸਾਰਾ ਦਿਖਾਇਆ, ਇਹਦੇ ਬਾਰੇ ਵੀ ਜਾਣਕਾਰੀ ਦਿੱਤੀ ਹੈ। ਉਹ ਵੀ ਸਾਰਾ ਬਲੌਗ ਆਪਣਾ ਜ਼ਰੂਰ ਦੇਖਿਓ। ਬਹੁਤ ਵਧੀਆ ਸਥਾਨ ਬਣਿਆ ਹੋਇਆ, ਹਿੰਦੂ ਰਿਲੇਟਡ ਸਥਾਨ ਹੈ, ਹਿੰਦੂ ਧਰਮ ਰਿਲੇਟਡ ਸਥਾਨ ਹੈ ਇਹ। ਅਤੇ ਵਧੀਆ ਸੰਗਤ ਪਹੁੰਚਦੀ ਹੈ ਬਹੁਤ ਇੱਥੇ ਵੀ। ਆਪਾਂ ਇੱਥੇ ਪਹੁੰਚੇ ਹੋਏ ਸੀਗੇ, ਇਹ ਵੀ ਆਪਾਂ ਤੁਹਾਨੂੰ ਬਾਹਰੋਂ ਬਾਹਰੋਂ ਦਿਖਾਇਆ ਇਕੱਲਾ, ਅੰਦਰੋਂ ਆਪਾਂ ਸਾਰਾ ਬਲੌਗ ਅਲੱਗ ਅਪਲੋਡ ਕਰਾਂਗੇ ਇਹਦਾ। ਬਿੰਦੂਸਰ ਦਾ ਅਲੱਗ ਪੂਰਾ ਬਲੌਗ ਹੈ ਇੱਕ ਆਪਣਾ, ਉਹ ਤੁਸੀਂ ਦੇਖਿਓ ਜ਼ਰੂਰ। ਇਹ ਆਪਣਾ ਇੱਕ ਤੁਹਾਨੂੰ ਦਿਖਾ ਰਿਹਾ, ਆਪਾਂ ਰਸਤੇ ਵਾਲਾ ਬਲੌਗ ਹੀ ਹੈ ਜਿਹੜਾ ਆਪਾਂ ਜਿੱਥੇ ਜਿੱਥੇ ਗਏ ਤੁਹਾਨੂੰ ਮੋਟਾ ਮੋਟਾ ਉਹ ਦਿਖਾ ਰਹੇ ਹਾਂ। ਅਤੇ ਇੱਥੋਂ ਆਪਾਂ ਬਾਅਦ ਚੱਲਾਂਗੇ ਜੀ। ਆਪਾਂ ਜਦੋਂ ਗਏ ਸੀ ਪਾਤੜਾਂ, ਪਾਤੜਾਂ ਪਹੁੰਚ ਗਏ। ਬੱਚੇ ਕਹਿੰਦੇ ਕੁਛ ਖਾਣਾ ਆਪਣਾ, ਬੱਚਿਆਂ ਨੇ ਆਈਸਕ੍ਰੀਮ ਖਾਧੀ। ਆਈਸਕ੍ਰੀਮ ਖਾ ਕੇ ਜਦੋਂ ਅਸੀਂ ਪਾਤੜਾਂ ਪਹੁੰਚੇ ਤਾਂ ਮਨ 'ਚ ਵਿਚਾਰ ਆਇਆ ਵੀ ਇੱਥੇ ਬਹੁਤ ਸੋਹਣਾ ਮੰਦਰ ਬਣਿਆ ਹੋਇਆ, ਜੋ ਸ਼੍ਰੀ ਖਾਟੂ ਸ਼ਿਆਮ ਮੰਦਰ ਪਾਤੜਾਂ। ਗਗਨ ਕਹਿੰਦੇ ਵੀ ਆਪਾਂ ਉੱਥੇ ਵੀ ਚੱਲ ਕੇ ਆਉਣਾ। ਗਗਨ ਨੇ ਪਹਿਲਾਂ ਸੁਣਿਆ ਸੀ ਮੰਦਰ ਬਾਰੇ, ਮੈਂ ਵੀ ਸੁਣਿਆ ਤਾਂ ਹੈਗਾ ਜੀ, ਪਰ ਕਿਤੇ ਗਏ ਹੈ ਨਹੀਂ ਸੀ। ਫਿਰ ਅਸੀਂ ਉੱਥੇ ਵਿਚਾਰ ਬਣ ਗਏ ਜਦੋਂ ਪਹੁੰਚ ਗਏ। ਦੇਖੋ ਜੀ, ਬਾਹਰੇ ਬਾਜ਼ਾਰ ਲੱਗਿਆ ਹੋਇਆ ਸੀਗਾ, ਕੋਈ ਚੀਜ਼ ਲੈਣੀ ਹੋਵੇ, ਆਪਣੇ ਪ੍ਰਸ਼ਾਦ ਵਗੈਰਾ ਲੈਣਾ ਹੋਵੇ, ਇੱਥੋਂ ਮਿਲਦਾ ਸਾਰਾ ਬਾਹਰੋਂ। ਇਹ ਮੰਦਰ ਬਹੁਤ ਸੁੰਦਰ ਬਣਿਆ। ਇਹਦਾ ਵੀ ਜਿਹੜਾ ਬਲੌਗ ਆ ਉਹ ਅਲੱਗ ਅਪਲੋਡ ਕਰਾਂਗੇ। ਕੱਲ੍ਹ ਆਪਾਂ ਤਿੰਨ ਥਾਵੇਂ ਜਾ ਕੇ ਆਏ, ਤਾਂ ਕਰਕੇ ਅਲੱਗ-ਅਲੱਗ ਬਲੌਗ ਆਪਾਂ ਤਿਆਰ ਕਰੇ ਸੀ, ਇੱਕ 'ਚ ਸਾਰਾ ਵੱਡਾ ਬੜਾ ਹੋ ਜਾਂਦਾ ਬਲੌਗ। ਇਹਦਾ ਬਲੌਗ ਆਪਣੇ ਅਲੱਗ ਬਣਾਇਆ। ਇਹ ਮੰਦਰ ਬਹੁਤ ਜ਼ਿਆਦਾ ਸੁੰਦਰ ਮੰਦਰ ਬਣਿਆ ਹੋਇਆ, ਦੇਖਿਓ ਜ਼ਰੂਰ ਅਤੇ ਹੋ ਸਕਿਆ ਤਾਂ ਆ ਕੇ ਦੇਖ ਕੇ ਵੀ ਜਾਇਓ, ਦਰਸ਼ਨ ਕਰਕੇ ਜਾਇਓ। ਅਤੇ ਬੱਚਿਆਂ ਨੇ ਦੇਖਿਆ, ਗਗਨ ਹੋਰੀ ਕਹਿੰਦੇ ਮਾੜਾ ਮੋਟਾ ਕੁਛ ਲੈਣਾ ਸੀ ਉਹਨਾਂ ਨੇ, ਚਲੋ ਸ਼ੋਪਿੰਗ ਵਗੈਰਾ ਕੀਤੀ ਹਲਕੀ ਫੁਲਕੀ ਜੀ। ਥੋੜ੍ਹਾ ਮੋਟਾ ਕੋਈ ਲੈਣਾ ਹੁੰਦਾ, ਤੁਹਾਨੂੰ ਪਤਾ ਹੀ ਹੈ ਲੇਡੀਜ਼ ਦਾ ਕੰਮ ਹੁੰਦਾ। ਬਾਜ਼ਾਰ ਦੇਖਿਆ ਨਹੀਂ ਅਤੇ ਬਾਜ਼ਾਰ 'ਚ ਵੜਨ ਦੀ ਕਾਹਲੀ ਹੋ ਜਾਂਦੀ ਇਹਨਾਂ ਨੂੰ, ਤੁਹਾਨੂੰ ਪਤਾ ਹੀ ਆ। ਅਤੇ ਇਹਨਾਂ ਨੇ ਉੱਥੇ ਕੁਛ ਮਾੜਾ ਮੋਟਾ ਕੰਨਾਂ ਵਗੈਰਾ ਵਾਸਤੇ ਲੈਤੇ ਸੀਗੇ ਇੱਕ ਦੋ ਚੀਜ਼ਾਂ, ਉਹ ਵੀ ਆਪਾਂ ਚਲੋ ਵਿੱਚ ਐਡ ਕਰ ਲਿਆ ਸੀ ਬਲੌਗ 'ਚ। ਇਹ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਲਓ ਸਾਰੀਆਂ ਤੁਸੀਂ। ਬਾਜ਼ਾਰ ਵੈਸੇ ਥੋੜ੍ਹਾ ਲੱਗਿਆ ਹੁੰਦਾ, ਬੜਾ ਨਹੀਂ ਹੁੰਦਾ, ਪਰ ਮੰਦਰ ਬਹੁਤ ਜ਼ਿਆਦਾ ਸੁੰਦਰ ਬਣਿਆ ਹੋਇਆ, ਉਮੀਦ ਤੋਂ ਵੀ ਜ਼ਿਆਦਾ ਸੁੰਦਰ ਮੰਦਰ ਬਣਿਆ ਹੋਇਆ। ਸਾਰਾ ਦੇਖਿਆ ਸੀ, ਤੁਸੀਂ ਵੀ ਕੋਸ਼ਿਸ਼ ਕਰਿਓ ਆਉਣ ਦੀ। ਅਤੇ ਇਹਦਾ ਮੰਦਰ ਦਾ ਬਲੌਗ ਵੀ ਅਲੱਗ ਬਣਿਆ ਹੋਇਆ, ਉਹ ਦੇਖਿਓ। ਫਿਰ ਗਗਨ ਅਤੇ ਕਿਰਨ ਵਾਲੇ ਜੀ ਲਿਆ ਮਾੜਾ ਮੋਟਾ ਜਿਹੜਾ ਲੈਣਾ ਸੀ ਉਹਨਾਂ ਨੇ, ਕੁਛ ਲੈ ਲਿਆ। ਮੈਂ ਸਿਲੈਕਟਿੰਗ ਚੱਲ ਰਹੀ ਆ। ਇਹ ਲਓ ਜੀ, ਕਿਰਨ ਨੇ ਸਿਲੈਕਟ ਕਰ ਲਿਆ ਅਤੇ ਗਗਨ ਵੀ ਸਿਲੈਕਟ ਕਰ ਲੂਗੀ ਬਸ। ਫਿਰ ਆਪਾਂ ਅੱਗੇ ਵੀ ਚੱਲਣਾ, ਮੰਦਰ ਦੇਖਣਾ ਸਾਰਾ, ਫਿਰ ਵਾਪਸੀ ਵੀ ਹੈ, ਹੁਣ ਲੇਟ ਨਾ ਹੋਵੇ। ਸਵੇਰੇ ਚੱਲੇ ਹੋਏ ਆ, ਸਵੇਰੇ ਚੱਲ 7 ਵਜੇ ਨਿਕਲ ਗਏ ਜੀ ਘਰੋਂ। ਬੱਚਿਆਂ ਨੂੰ ਸਾਨੂੰ ਛੇਤੀ ਕੁਛ ਮਿਲ ਜੇ, ਇਹਨਾਂ ਨੂੰ ਕਾਹਲੀ ਸੀਗੀ, ਪਰ ਬੱਚੇ ਲੈਣ ਵਾਲਾ ਇੱਥੇ ਕੋਈ ਬਾਹਲਾ ਹੈ ਨਹੀਂ ਸੀ। ਲਓ ਜੀ, ਮੰਦਰ 'ਚ ਆਪਾਂ ਕਰ ਚੁੱਕੇ ਐਂਟਰ। ਮੰਦਰ ਦੇਖੋ, ਬਾਹਰਲੀ ਦ੍ਰਿਸ਼ ਦਿਖਾ ਰਹੇ ਹਾਂ ਤੁਹਾਨੂੰ, ਦੇਖ ਰਹੇ ਹੋ ਤੁਸੀਂ, ਬਹੁਤ ਸੁੰਦਰ ਮੰਦਰ। ਅੰਦਰ ਦੇਖੋਗੇ ਤਾਂ ਮਨ ਬਾਗੋ ਬਾਗ ਹੋ ਜਾਂਦਾ। ਉਹ ਬਲੌਗ ਤੁਸੀਂ ਅਗਲਾ ਦੇਖਿਓ ਆਪਣਾ, ਇਹਦੇ ਵਿੱਚ ਆਪਾਂ ਨਹੀਂ ਦਿਖਾਉਂਦੇ ਅੰਦਰੋਂ, ਅਲੱਗ ਬਲੌਗ ਆਪਣਾ ਅਪਲੋਡ ਕਰਾਂਗੇ ਸਪੈਸ਼ਲ ਖਾਟੂ ਸ਼ਾਮ ਮੰਦਰ ਦਾ, ਉਹ ਜ਼ਰੂਰ ਦੇਖੋ। ਬਹੁਤ ਜ਼ਿਆਦਾ ਉਮੀਦ ਤੋਂ ਵੀ ਵੱਧ ਸੋਹਣਾ ਮੰਦਰ ਬਣਿਆ ਹੋਇਆ, ਸਾਫ਼ ਸਫਾਈ ਪੱਖੋਂ, ਹਰ ਇੱਕ ਚੀਜ਼ ਪੱਖੋਂ ਬੜਾ ਸੁੰਦਰ ਮੰਦਰ ਹੈ ਜੀ, ਦੇਖਿਓ। ਇੱਧਰ ਲੰਗਰ ਹਾਲ ਸੀ, ਲੰਗਰ ਵੀ ਛਕਿਆ ਅਸੀਂ ਨੇ। ਬਹੁਤ ਸੁੰਦਰ ਲੰਗਰ, ਸਵਾਦ ਟੇਸਟੀ ਲੰਗਰ ਬਣਿਆ ਹੋਇਆ ਸੀ, ਬਹੁਤ ਨਜ਼ਾਰਾ ਆਇਆ। ਭੁੱਖ ਲੱਗੀ ਹੋਈ ਸੀਗੀ, ਆਨੰਦ ਆਇਆ ਲੰਗਰ ਛਕ ਕੇ। ਦੇਖੋ ਪੱਖਾ ਬਹੁਤ ਘੈਂਟ ਲੱਗਿਆ ਹੋਇਆ ਇਹ 'ਚ, ਬਹੁਤ ਸੁੰਦਰ ਪੱਖਾ ਸੀਗਾ। ਅਤੇ ਇਹ ਮੰਦਰ ਦੀ ਐਂਟਰੀ ਅੰਦਰ ਹੁੰਦਾ ਜੀ। ਦੇਖੋ ਕਿੰਨਾ ਸੋਹਣਾ ਮੰਦਰ ਹੈ। ਇਹ ਧੁੱਪ ਕਰਕੇ ਲੱਗ ਜੇ ਰਾਤ ਨੂੰ ਬਹੁਤ ਜੱਚਦਾ ਜ਼ਿਆਦੇ ਆ। ਇਹ ਜੋ ਦਿਨੇ ਧੁੱਪ ਹੁੰਦੀ ਥੋੜ੍ਹੀ ਜਿਹੀ, ਜੇ ਰਾਤ ਲਾਈਟਾਂ ਲੂਟਾਂ ਲੱਗੀਆਂ ਹੁੰਦੀਆਂ ਨੇ ਬੜਾ ਸੁੰਦਰ ਲੱਗਦਾ ਹੋਰ ਵੀ।
ਬਹੁਤ ਜ਼ਿਆਦਾ ਯਾਰ, ਉਮੀਦ ਤੋਂ ਵੀ ਜ਼ਿਆਦਾ ਸੁੰਦਰ ਮੰਦਿਰ ਬਣਿਆ ਹੋਇਆ। ਬਹੁਤ ਵਧੀਆ ਘੈਂਟ ਗੱਲਬਾਤ ਰਹੀ। ਇਹ ਅੱਜ ਦਾ ਟੂਰ ਰਿਹਾ ਆਪਣਾ, ਦੇਖੋ।
ਹਾਂਜੀ ਦੋਸਤੋ, ਆਪਾਂ ਭਾਈ ਅੱਜ ਘੁੰਮ ਫਿਰ ਕੇ ਵਾਪਸ ਆ ਚੁੱਕੇ ਹਾਂ। ਅੱਜ ਕਈ ਥਾਂ ਦਾ ਟੂਰ ਰਿਹਾ, ਦੋ ਤਿੰਨ ਥਾਂ ਜਾ ਕੇ ਆਏ ਅਸੀਂ, ਬਹੁਤ ਆਨੰਦ ਆਇਆ।
ਕੀ ਕਿਵੇਂ ਲੱਗਿਆ?
ਸਾਰੇ ਘੁੰਮੇ ਫਿਰੇ, ਦੇਖਿਆ, ਬਹੁਤ ਮਜ਼ਾ ਆਇਆ। ਤੇ ਆਪਣਾ ਬਲੌਗ ਸਾਰਾ ਜ਼ਰੂਰ ਦੇਖਿਓ, ਬਹੁਤ ਘੈਂਟ ਬਲੌਗ ਆ ਇਹ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਾਂਗੇ ਅਗਲੇ ਵਲੌਗ। ਸ਼ੁਕਰੀਆ, thank you, like, comment, share ਕਰ ਦਿਆ ਕਰੋ।
ਧੰਨਵਾਦ।
ਧੰਨਵਾਦ।